ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੋਲਿਆਂ ਤੇ ਅੱਜ ਆਪਾਂ ਚਟਨੀ ਤਿਆਰ ਕਰਾਂਗੇ। ਪਿਆਜ਼, ਲਸਣ, ਟਮਾਟਰ, ਹਰੀਆਂ ਮਿਰਚਾਂ, ਅਦਰਕ ਦੀ ਬਹੁਤ ਹੀ ਸਵਾਦਿਸ਼ਟ ਚਟਨੀ ਹੋਏਗੀ। ਇੱਕ ਦੀ ਜਗ੍ਹਾ ਤੁਸੀਂ ਚਾਰ ਰੋਟੀਆਂ ਖਾ ਜਾਓਗੇ, ਇਹਦੀ ਗੱਲ ਦੀ ਗਰੰਟੀ ਹੈ। ਆਪਾਂ ਜੀ ਅੱਧਾ ਕਿਲੋ ਟਮਾਟਰ ਲਏ ਆ। ਆਪਾਂ ਮੇਨ ਟਮਾਟਰਾਂ ਦੀ ਚਟਨੀ ਬਣਾ ਰਹੇ ਹਾਂ। ਟਮਾਟਰਾਂ ਦੀ ਆਪਾਂ ਵਰਤੋਂ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਕਰ ਰਹੇ ਹਾਂ। ਅਤੇ ਇਸ ਤਰ੍ਹਾਂ ਟਮਾਟਰਾਂ ਨੂੰ ਮੈਂ ਧੋ ਬਣਾ ਕੇ, ਹਰੀਆਂ ਮਿਰਚਾਂ ਵੀ ਧੋ ਲਈਆਂ, ਅਦਰਕ ਸਾਰਾ ਕੁਛ ਧੋ ਲਿਆ ਜੀ ਚੰਗੀ ਤਰ੍ਹਾਂ। ਅਤੇ ਇਹਦੀਆਂ ਆਪਾਂ ਜਿਹੜੀ ਵਿੱਚ ਡੁੰਡੀਆਂ ਹੁੰਦੀਆਂ ਉਹ ਚੰਗੀ ਤਰ੍ਹਾਂ ਕੱਢ ਲਾਂਗੇ ਕਾਚੂ ਦੀ ਮਦਦ ਨਾਲ। ਅਤੇ ਚਟਨੀ ਵਿੱਚੋਂ ਤੁਹਾਨੂੰ ਸਮੋਕੀ ਫਲੇਵਰ ਹਰ ਇੱਕ ਤਰ੍ਹਾਂ ਬਹੁਤ ਹੀ ਵਧੀਆ ਲੱਗੇਗੀ ਚਟਨੀ। ਅਤੇ ਆਪਾਂ ਛੋਟੀ ਹਾਰੀ ਵਿੱਚ ਕੋਲੇ ਪਾ ਦਿੱਤੇ ਆ ਅਤੇ ਕੋਲੇ ਆਪਣੇ ਪੂਰੇ ਗਰਮ ਆ, ਅਤੇ ਆਪਾਂ ਇਹਦੇ ਉੱਤੇ ਲਸਣ, ਪਿਆਜ਼, ਅਦਰਕ ਇਹਨਾਂ ਨੂੰ ਭੁੰਨਾਂਗੇ। ਲਸਣ ਆ ਜਿਹੜਾ ਉਹ ਥੋੜ੍ਹੀ ਜਿਹੀ ਛੇਤੀ ਭੁੱਜ ਜਾਂਦਾ, ਪਿਆਜ਼ ਅਤੇ ਅਦਰਕ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ। ਅਤੇ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸਨ ਪਹਿਲੇ, ਅੱਜ ਤੋਂ ਤੀਹ ਤੀਹ ਸਾਲ ਪਹਿਲਾਂ ਦੀ ਗੱਲ ਲਾ ਲਓ, ਇਸ ਤਰ੍ਹਾਂ ਹੀ ਚਟਨੀ ਵਗੈਰਾ ਬਣਾ ਕੇ ਜ਼ਿਆਦਾਤਰ ਖਾਧੀ ਜਾਂਦੀ ਸੀ। ਉਹ ਬਾਹਲੀਆਂ ਸਬਜ਼ੀਆਂ ਵਗੈਰਾ 'ਚ ਨਹੀਂ ਸੀ ਕਰਦੇ, ਜਿਵੇਂ ਇੱਕ ਟਾਈਮ ਬਣਾ ਲਈ, ਦੂਜੇ ਟਾਈਮ ਚਟਨੀ ਨਾਲ ਖਾ ਲਈ। ਚਟਨੀ ਨਾਲੇ ਤਾਂ ਗੁਣਕਾਰੀ ਹੁੰਦੀ ਹੈ, ਸਿਹਤ ਵਾਸਤੇ ਬਹੁਤ ਵਧੀਆ ਹੁੰਦੀ ਹੈ। ਹੁਣ ਤਾਂ ਜੀ ਆਪਾਂ ਥੋੜ੍ਹੀ ਜਿਹੀ ਮਿਹਨਤ ਕਰਨੀ ਭੁੱਲ ਗਏ। ਅਤੇ ਔਲਿਆਂ ਦਾ ਆਪਾਂ ਅਚਾਰ ਪਾਇਆ ਸੀ ਇੱਧਰ, ਪਹਿਲਾਂ ਅਚਾਰ ਪਾ ਲਿਆ, ਫਿਰ ਮੈਂ ਦਾਲ ਧਰ ਲਈ। ਅਤੇ ਦਾਲ ਨੂੰ ਆਪਾਂ ਰਾਤ ਨੂੰ ਤੜਕਾ ਨਹੀਂ ਲਾਵਾਂਗੇ, ਇਸੇ ਤਰ੍ਹਾਂ ਦਾਲ ਦੇ ਨਾਲ ਮਿਕਸ ਦਾਲ ਹੈ ਅਤੇ ਆਪਾਂ ਚਟਨੀ ਖਾਵਾਂਗੇ। ਦਾਲ ਨਾਲ ਜਿਹੜੀ ਚਟਨੀ ਉਹ ਬਹੁਤ ਹੀ ਸਵਾਦ ਲੱਗਦੀ। ਵੈਸੇ ਵੀ ਜਿਹੜੀ ਚਟਨੀ ਹੈ ਖਾਣੀ ਉਹ ਗੁਣਕਾਰੀ ਹੁੰਦੀ ਹੈ। ਜੇਕਰ ਸਿਆਲ ਵਿੱਚ ਤੁਸੀਂ ਇਸ ਤਰ੍ਹਾਂ ਬਣਾਉਂਦੇ ਹੋ ਅਤੇ ਉਹਦੇ ਗੁਣਾਂ ਵਿੱਚ ਵਾਧਾ ਹੁੰਦਾ, ਸਵਾਦਿਸ਼ਟ ਵੀ ਬਹੁਤ ਜ਼ਿਆਦਾ ਹੁੰਦੀ ਹੈ। ਹਰੀਆਂ ਮਿਰਚਾਂ ਆਪਾਂ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਲਈਆਂ, ਕਿਉਂਕਿ ਬੱਚੇ ਦਾਲ ਨਾਲ ਹਰੀਆਂ ਮਿਰਚਾਂ ਭੁੱਜੀਆਂ ਹੋਈਆਂ ਖਾਣਗੇ, ਬਹੁਤ ਹੀ ਸਵਾਦਿਸ਼ਟ ਲੱਗਦੀਆਂ। ਕੁਛ ਆਪਾਂ ਚਟਨੀ ਵਿੱਚ ਪਾ ਲਾਂਗੇ ਅਤੇ ਲਸਣ ਨੂੰ ਆਪਾਂ ਇਸ ਤਰ੍ਹਾਂ ਖੋਲ੍ਹ ਕੇ ਠੰਡਾ ਹੋਣ 'ਤੇ ਛਿੱਲ ਲਾਂਗੇ। ਇੱਧਰ ਹੁਣ ਆਪਾਂ ਟਮਾਟਰ ਪਾ ਦਾਂਗੇ। ਟਮਾਟਰ ਜੀ ਬਹੁਤ ਜਲਦੀ ਭੁੱਜ ਜਾਂਦੇ ਆ, ਦਸ ਕੁ ਮਿੰਟ ਲੱਗਦੇ ਟਮਾਟਰਾਂ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ। ਬੱਚੇ ਵੀ ਅੱਜ ਨਾਲ ਲੱਗੇ ਸੀ, ਬੱਚੇ ਕਹਿੰਦੇ ਅਸੀਂ ਵੀ ਚਟਨੀ ਬਣਾਉਣੀ, ਕਿਉਂਕਿ ਬੱਚਿਆਂ ਨੂੰ ਬਹੁਤ ਪਸੰਦ ਆਉਂਦੀ। ਆਪਾਂ ਆਮ ਹੀ ਚਟਨੀ ਬਣਾਉਂਦੇ ਰਹਿੰਦੇ ਆ, ਅਤੇ ਮੈਂ ਕਿਹਾ ਅੱਜ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਇੱਕ ਇੱਕ ਵਾਰ ਬਣਾਓਗੇ ਬਾਰ-ਬਾਰ ਬਣਾਉਣ ਨੂੰ ਦਿਲ ਕਰਾਂਗੇ। ਬੱਚੇ ਕੀ ਵੱਡੇ ਹਰ ਇੱਕ ਡਿਮਾਂਡ ਕਰਨਗੇ ਇਹ ਚਟਨੀ ਦੀ। ਅਤੇ ਤੁਸੀਂ ਦਾਲ ਚੁੱਲ੍ਹੇ 'ਤੇ ਧਰ ਲਓ ਜਾਂ ਸਾਗ ਧਰ ਲਓ ਅਤੇ ਚਟਨੀ ਨਾਲ ਬਣਾਓ। ਇਹ ਚਟਨੀ ਤੁਸੀਂ ਅੱਠ ਦਿਨ ਆਰਾਮ ਨਾਲ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦੀ ਜੀ। ਦੋ ਦਿਨ ਤਾਂ ਇਸ ਤਰ੍ਹਾਂ ਹੁਣ ਠੰਡ ਆ, ਦੋ ਤਿੰਨ ਦਿਨ ਤਾਂ ਬਾਹਰ ਪਈ ਰਹਿੰਦੀ ਹੈ, ਫਿਰ ਤੁਸੀਂ ਫਰਿੱਜ ਵਿੱਚ ਰੱਖ ਦਿਓ, ਕਿਉਂਕਿ ਆਪਾਂ ਸਾਰਾ ਕੁਝ ਭੁੰਨਿਆ ਹੈ, ਕੋਈ ਇਹਦਾ ਨੁਕਸਾਨ ਨਹੀਂ ਹੁੰਦਾ। ਇਸ ਤਰ੍ਹਾਂ ਆਪਾਂ ਜਿਹੜਾ ਪਿਆ ਟਮਾਟਰ ਦਾ ਉੱਪਰਲੀ ਪਰਤ ਲਾਹ ਦਿੱਤੀ ਅਤੇ ਲਸਣ ਆਪਾਂ ਪਹਿਲਾਂ ਹੀ ਛਿੱਲ ਲਿਆ ਸੀ ਅਤੇ ਮਿਰਚਾਂ ਦੀਆਂ ਡੁੰਡੀਆਂ ਲਾਹ ਲਾਂਗੇ ਅਤੇ ਪਿਆਜ਼ ਆਪਾਂ ਛਿੱਲ ਲਾਂਗੇ। ਹੁਣ ਆਪਾਂ ਕੁੰਡੀ ਡੰਡੇ ਵਿੱਚ ਇਹਨੂੰ ਤਿਆਰ ਕਰਾਂਗੇ।
ਜੈਕ।
ਆਪਾਂ ਜੀ ਦੌਰੀ ਲਈ ਹੈ, ਦੌਰੀ ਵਿੱਚ ਹਰੀਆਂ ਮਿਰਚਾਂ ਅਤੇ ਲਸਣ ਅਤੇ ਅਦਰਕ ਪਹਿਲਾਂ ਪਾ ਕੇ ਕੁੱਟਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕੁੱਟ ਲਾਂਗੇ ਅਤੇ ਜਿਹੜੇ ਟਮਾਟਰ ਹੈ ਉਹ ਸਭ ਤੋਂ ਐਂਡ 'ਤੇ ਪਾਵਾਂਗੇ, ਕਿਉਂਕਿ ਟਮਾਟਰਾਂ ਦੇ ਛਿੱਟੇ ਫਿਰ ਅੱਖਾਂ ਵਿੱਚ ਪੈਣਗੇ, ਜਾਂ ਕਿਉਂਕਿ ਟਮਾਟਰਾਂ ਦੇ ਛਿੱਟੇ ਬਹੁਤ ਜ਼ਿਆਦਾ ਪਾਣੀ ਹੁੰਦਾ ਟਮਾਟਰਾਂ ਵਿੱਚ, ਤੁਹਾਨੂੰ ਪਤਾ ਹੀ ਹੈ। ਅਤੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਕੁੱਟ ਲਾਂਗੇ। ਜਿਹੜਾ ਲੂਣ ਆ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਜੇ ਤੁਸੀਂ ਮਿਰਚ ਜ਼ਿਆਦਾ ਖਾਂਦੇ ਹੋ ਤਾਂ ਮਿਰਚ ਥੋੜ੍ਹੀ ਜਿਹੀ ਜ਼ਿਆਦਾ ਵਰਤੋਂ ਕਰ ਸਕਦੇ ਹੋ, ਤੁਹਾਡੇ ਆਪਣੇ 'ਤੇ ਆ। ਅਤੇ ਸਿਆਲ ਵਿੱਚ ਇਹ ਚਟਨੀ ਬਣਾਓਗੇ ਤਾਂ ਬਹੁਤ ਹੀ ਵਧੀਆ ਲੱਗੂ ਲੱਗੇਗੀ। ਬੱਚੇ ਵੀ ਤੁਹਾਡੇ ਨਾਲ, ਤੁਸੀਂ ਸਗੋਂ ਬੱਚਿਆਂ ਨੂੰ ਵੀ ਕਿਹਾ ਕਰੋ, ਕਿਉਂਕਿ ਬੱਚਿਆਂ ਨੂੰ ਵੀ ਆਪਣਾ ਫਿਰ ਇਸ ਤਰ੍ਹਾਂ ਪੁਰਾਣਾ ਵਿਰਸਾ ਯਾਦ ਰਹਿੰਦਾ ਹੈ ਕਿ ਅਸੀਂ, ਕਿਉਂਕਿ ਜੀ ਜਿਹੜਾ ਕੁੰਡੀ ਸੋਟੇ ਦਾ ਟੇਸਟ ਹੈ ਉਹ ਬਹੁਤ ਹੀ ਡਿਫਰੈਂਟ ਟੇਸਟ ਹੁੰਦਾ ਹੈ, ਉਹ ਆਪਣੇ ਆਪ ਵਿੱਚ ਹੀ ਇੱਕ ਲਾਜਵਾਬ ਜਿਹੜਾ ਸਵਾਦ ਹੈ ਉਹ ਆਉਂਦਾ ਹੈ।
ਸਾਰਾ ਸਾਬਤਾ ਪਿਆ ਇੱਕ।
ਕਦੇ ਵੀ ਆਪਾਂ ਨੂੰ ਮਿਕਸੀ ਜਾਰ ਵਿੱਚ ਇਹ ਚਟਨੀ ਉਨੀ ਸਵਾਦ ਨਹੀਂ ਲੱਗਦੀ ਜਿੰਨੀ ਕੂੰਡੇ ਡੰਡੇ ਵਿੱਚ ਮਿੱਟੀ ਦੇ ਵਿੱਚ ਵਧੀਆ ਬਣਦੀ ਹੈ। ਲੂਣ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਟਮਾਟਰ, ਟਮਾਟਰਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਪਾਵਾਂਗੇ, ਕਿਉਂਕਿ ਆਪਾਂ ਇਹਨਾਂ ਨੂੰ ਹੌਲੀ ਹੌਲੀ ਰਗੜਾਂਗੇ। ਇਹ ਤੁਹਾਨੂੰ ਪਤਾ ਹੀ ਹੈ ਪਾਣੀ ਛੱਡ ਜਾਂਦੇ ਆ ਅਤੇ ਫਿਰ ਛਿੱਟੇ ਆਪਣੇ 'ਤੇ ਪੈਣਗੇ। ਬੜੇ ਆਰਾਮ ਨਾਲ ਤੁਸੀਂ ਇਹਨਾਂ ਨੂੰ ਮਿਕਸ ਕਰਨਾ ਹੈ। ਦੇਖੋ, ਦੇਖਣ ਤੋਂ ਹੀ ਪਤਾ ਲੱਗਦਾ ਹੈ ਵੀ ਕਿੰਨੀ ਇਹ ਸਵਾਦਿਸ਼ਟ ਚਟਨੀ ਹੋਣੀ ਹੈ, ਅਤੇ ਜਦੋਂ ਖਾਓਗੇ ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ। ਹਰਾ ਧਨੀਆ ਥੋੜ੍ਹਾ ਜਿਹਾ ਆਪਾਂ ਬਰੀਕ ਬਰੀਕ ਕੱਟ ਕੇ ਉੱਤੋਂ ਪਾਇਆ, ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਹੁੰਦਾ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।